ਜਾਸਪੁਰ ਦੇ ਰੇਲਵੇ ਸਟੇਸ਼ਨ ਤੇ ਇੱਕ ਬਜ਼ੁਰਗ ਵਿਅਕਤੀ ਦੀ ਪੇਤ ਪਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ ਵਿਅਕਤੀ ਦੀ ਪਛਾਣ ਪਿੰਡ ਕਾਲਾ ਨੰਗਲ ਦੇ ਰਹਿਣ ਵਾਲੇ 62 ਸਾਲਾ ਵਿਜੇ ਕੁਮਾਰ ਦੇ ਤੌਰ ਤੇ ਹੋਈ ਹੈ ਤੇ ਮ੍ਰਿਤਕ ਵਿਜੇ ਕੁਮਾਰ ਪਿੰਡ ਦਾ ਕੰਮ ਕਰਦਾ ਸੀ ਤੇ ਕੁਝ ਦਿਨ ਪਹਿਲਾਂ ਹੀ ਹਿਮਾਚਲ ਆਪਣੇ ਕੰਮ ਦੇ ਲਈ ਜਿਹੜਾ ਹੈ ਉਹ ਗਿਆ ਸੀ ਤੇ ਹਿਮਾਚਲ ਤੋਂ ਵਾਪਸ ਆ ਕੇ ਰੇਲਵੇ ਸਟੇਸ਼ਨ ਤੇ ਆਰਾਮ ਕਰ ਰਿਹਾ ਸੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਸ ਦੀ ਮੌਤ ਗਰਮੀ ਕਰਕੇ ਹਾਰਟ ਅਟੈਕ ਕਾਰਨ ਹੋਈ ਹੈ ਤੇ ਇੰਤਜ਼ਾਬਦਾ ਹੈ ਕਿ ਜਿਵੇਂ ਗੱਡੀ ਤੋਂ ਉਤਰਦੇ ਹੀ ਉਸ ਦੀ ਤਬੀਅਤ ਜਿਹੜੀ ਹੈ ਉਹ ਖਰਾਬ ਹੋ ਗਈ ਸੀ ਤੇ ਰੇਲ ਤੇ ਉੱਥੇ ਹੀ ਰੇਲਵੇ ਪੁਲਿਸ ਚੌਂਕੀ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਸ ਦੀ ਸੂਚਨਾ ਮਿਲੀ ਤਾਂ ਉਹਨਾਂ ਨੇ ਤੁਰੰਤ ਰੇਲਵੇ ਸਟੇਸ਼ਨ ਤੇ ਜਿਹੜੇ ਨੇ ਉੱਥੇ ਪਹੁੰਚੇ ਨੇ ਤੇ ਮ੍ਰਿਤਕ ਦੀ ਤਲਾਸ਼ੀ ਲੈਣ ਉਪਰੰਤ ਉਸ ਦੀ ਜੇਬ ਵਿੱਚੋਂ ਉਸ ਦਾ ਵੋਟਰ ਕਾਰਡ ਮਿਲਿਆ ਜਿਸ ਤੇ ਉਸ ਦੀ ਪਛਾਣ ਵਿਜੇ ਕੁਮਾਰ ਵਾਸੀ ਕਾਲਾ ਨੰਗਰ ਪੁਲਿਸ ਥਾਣਾ ਸਦਰ ਗੁਰਦਾਸਪੁਰ ਦੇ ਤੌਰ ਤੇ ਹੋਈ ਹੈ ਤਾਂ ਉਸ ਦੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਮੇਰਾ ਨਾਮ ਰਾਹੁਲ ਹੈ ਜੀ ਏ ਕੀ ਗੱਲ ਪਤਾਈ ਗਾਲਵਰ ਕੋਈ ਨਹੀਂ ਕਰ ਰਿਹਾ ਹਿਮਾਚਲ ਕੰਮ ਕਰਦੇ ਫਾਸ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਿਆ ਹੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਠੀਕ ਹੈ ਨਾ ਤੇ ਸਵੇਰੇ ਉਹਨਾਂ ਨੂੰ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡਵਾਰਡਿੰਗ ਦੀ ਇੱਥੇ ਮਰ ਲੋ ਦਰ ਦੀ ਕਿਥੇ ਮਿਲੀ ਹੈ ਸੈਸ਼ਨ ਤੇ ਕੀ ਲੱਗਦਾ ਕੀ ਗੱਲ ਪਤਾ ਕੁਝ ਨਹੀਂ ਮੈਨੂੰ ਟੈਗ ਹੋਇਆ ਉਹਨਾਂ ਕੋਲ ਉਹਨਾਂ ਦੀ ਮੈਡੀਸਿਨ ਘਰ ਜਲਦੀ ਦੀ ਉਹਨਾਂ ਦੇ ਲੱਕ ਤੇ ਰੀੜ੍ਹ ਦੀ ਹਿੱਟੇ ਸੱਟ ਲੱਗੀ ਰਹੀ ਸੀ ਪਹਿਲਾਂ ਤੇ ਉਹਨਾਂ ਦੀ ਮੈਡੀਸਿਨ ਚੱਲੀ 2 ਸਾਲ ਕਾਫੀ ਉਹਦਾ ਗਰਮੀ ਤੇ ਸਰ ਹੋ ਜਾਿਆ ਹਾਂ ਹੋ ਸਕਦਾ ਉਹਦੇ ਕਰਕੇ ਹੋਇਆ ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ ਚ ਉਹਨਾਂ ਦਾ ਐਡਰੈਸ ਮਿਲਿਆ ਤੇ ਫਿਰ ਫੋਨ ਵੀਗਰਾਂ ਕੀਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਕੰਮ ਕਰਕੇ ਫਿਰ ਪਤਾ ਨਿਕਲਿਆ ਕਿੰਨੀ ਕੇਸ ਸੀਗਾ ਬਈ ਫਿਰ 64 ਦੇ ਲੱਗ ਚਕੇ 65 ਹੋਈ だっ ਕੇ ਕਿਉਂਕਿ ਪਹਿਲਾਂ ਦਾ ਪੇ ਦੇ ਸੀ ਨਾ ਤੇ ਮਲਕੀ ਰੈਸਟ ਕਰਦੇ ਵੀ ਹੋਣਿਆ ਤੇ ਉੱਥੇ ਰੈਸਟ ਕਰਦੇ ਡਾਟਾ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕੀ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਐ ਇੱਦਾਂ ਤਾਂ ਕਰਕੇ ਫਿਰ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕੰਮ ਦੀ ਗਰਮ ਹਾਂਜੀ ਕਰਨੀ ਦੇ ਕੰਮ ਦੀ ਕਿੰਨੇ ਵਿਦਿਆਏ ਸਵੇਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਹਿਮਾਚਲ ਤੋਂ ਆਏ ਸੀ ਤੇ ਹਾਂਜੀ ਕਾਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਪਾਲਿਸ਼ ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰੇਂਦਰ ਕੁਮਾਰ ਦੇ ਦਫ਼ਤਰ ਨੇ ਇੱਕ ਮੀਮੂ ਦਿੱਤੀ ਆ ਇੱਕ ਆਦਮੀ ਜਿਹੜਾ ਰੇਲੇ ਪਲੇਟਫਾਰਮ ਦੇ ਉੱਤਰੀ ਛਰੇ ਨੇ ਜੀ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ ਜਿਹਨੂੰ ਹਲਾ ਕੇ ਵੇਖਿਆ ਤੇ ਉਹ ਜਿਹੜੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹਦੇ ਉਧਾਰ ਉਹਨੂੰ ਮਿਲਿਆ ਜਾਮਾਤਰਾ ਸੀ ਉਧਾਰ ਕਾਰਡ ਪੈਨ ਕਾਰਡ ਉਹ ਮਿਲਿਆ ਉਤੋਂ ਉਹਦੀ شناخت ਹੋਈ ਹੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੀਤ ਕੁਮਾਰ ਆ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਇਹ ਹਮਾਚਲ ਨਾਲ ਆਪਣੇ ਪੇਟ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਹੋਇਆ ਸੀ ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਤੇ ਆ ਕੇ ਲੰਮੇ ਪਿਆ ਹੋਵੇ ਉੱਥੇ ਅਚਾਨਕ ਕੁਦਰਤੀ ਤਾਉਤੇ ਉਹਦੀ ਜਿਹੜੀ ਮੌਸਮ ਹੋ ਗਈ ਆ ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੁਸ਼ਟੀ ਕਰਨ ਕਰਵਾਇਆ ਜਾ ਰਿਹਾ ਲੱਗਦਾ ਜੀ ਤਾਂ ਗਰਮੀ ਪੈ ਰਹੀ ਹੈ ਗਰਮੀ ਜਾਂ ਹੋ ਸਕਦਾ ਵੀ ਗਾਜ਼ਾ ਗਰਮੀ ਕਰਕੇ ਵੀ ਉਹ ਉਮਰ ਵੀ ਇਹ ਜੋ 30 ਸਾਲ ਉਮਰ ਦੀ ਉਹ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਇ ਇੱਕ ਟੈਕਨ ਕਰਕੇ ਬਾਕੀ ਪੋਰਨ ਰਿਪੋਰਟ ਉਹਦੀ ਸਾਰਾ ਪਤਾ ਲੱਗੇਗਾ ਇਹਦੀ ਕਾਰਵਾਈ ਜਿਹੜੀ ਆ ਬੋਡੀ ਜਿਹੜੀ ਮੋਰਚੀ ਚ ਰਖਾਈ ਆ ਕਾਰਵਾਈ ਇਹਦੀ ਆ ਅਧੀਨਤਾ ਰਾ 194 ਬੀ ਐਨ ਐਸ ਕੀਤੀ ਗਈ ਕੀਤੀ ਗਈ ਆ ਤੇ ਪੋਸ਼ਣ ਕਰਾ ਕੇ ਲਾਤੀ ਇਹ ਹਵਾਲੇ ਵਾਰਸਾਂ ਜਿਹੜੀ ਆ ਕੀਤੀ ਜਾਂਦੀ ਭਈ ਕਿੱਥੇ ਹੈਗੀ ਕਿਹੜੀ ਜਗ੍ਹਾ ਪਲੇਟਫਾਰਮ ਤੇ ਪਾਣੀ ਵਾਲੀ ਟੈਂਕੀ ਆ ਜਿਹੜੀ ਉਹਦੇ ਲਾਗੇ ਬਣੇ ਸੈੱਟ ਤੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ ਇਹ ਲੱਗੋ ਮਿਲਿਆ ਵੀ ਆ ਬਸ ਨਹੀਂ ਕੁਝ ਨਹੀਂ ਮਿਲਿਆ ਸਰਵਧਾਰ ਕਾਰਡ ਪੈਂਕਡ ਮਿਲਿਆ ਜਿੱਥੇ ਰੀਸਨਾਗਤ ਹੋਈ ਹੈ ਬਾਕੀ ਕੋਈ ਗੱਲਬਾਤ ਨਹੀਂ ਕੁਮਾਰਸਾਵਾ ਨੂੰ ਕੋਈ ਇਹਦੀ ਮੌਸਮਾਂ ਦੀ ਕਿੱਸਾ ਕਬਾ ਯਾਰ ਨਹੀਂ ਕੀਤਾ ਤੇ ਕਾਰਵਾਈ ਇੱਕ ਸੌ ਚੁਰ ਨਵੀਂ ਅਸਲ ਲੈਣਦੇ ਜਾ